ਦਸਵੰਧ ਸੀ ਸਿੱਖ ਦਾ। ਹੁਣ ਘਾਈ ਦੇ ਕੋਲ ਕਿੰਨੀ ਕੁ ਮਾਇਆ ਹੁੰਦੀ ਹੈ, ਪਰ ਉਹਨੇ ਇਹ ਪੱਖ ਰੱਖਿਆ ਵੀ ਦਸ ਹਿੱਸੇ ਨੇ, ਨੌ ਮੇਰੇ ਤੇ ਦਸਵਾਂ ਗੁਰੂ ਦਾ। ਦਿੱਤੇ ਦਸੋਂ ਹੀ ਗੁਰੂ ਨੇ। ਗੁਰੂ ਲੰਗਾ ਲੂਲਾ ਹੀ ਬਣਾ ਦੇਵੇ ਤੇ ਕਿਰਤ ਕਾਹਦੇ ਨਾਲ ਕਰਨੀ ਜੇ? ਉਹ ਜਹਾਂਗੀਰ ਪਿੱਛੇ ਆਇਆ ਤੇ ਟਕਾ ਰੱਖ ਕੇ ਸਿੱਖ ਆਂਹਦਾ, ਮਹਾਰਾਜ, ਆ ਲੋਕ ਤੁਹਾਡੇ ਨਾਲ ਜੁੜੇ ਹਾਂ, ਪਰਲੋਕ 'ਚ ਵੀ ਨਿਜਾਤ ਮਿਲਣੀ ਚਾਹੀਦੀ ਹੈ, ਮੁਕਤੀ ਮਿਲਣੀ ਚਾਹੀਦੀ ਹੈ, ਲਿਬਰੇਸ਼ਨ। ਚੁਰਾਸੀ ਲੱਖ ਜੂਨਾਂ 'ਚ ਨਾ ਆਵਾਂ, ਜਿੱਦਾਂ ਸਰਗੁਣ ਤੌਰ ਤੇ ਤੇਰੇ ਚਰਨਾਂ 'ਚ ਬੈਠਾ, ਤੇਰੇ ਨਿਰਗੁਣ ਸਰੂਪ ਵਿੱਚ ਮੇਰੀ ਜੋਤ ਮਿਲ ਜਾਵੇ, ਸਾਗਰ 'ਚ ਛੱਲਾਂ ਮਿਲ ਜਾਣ। ਗੁਰਦੇਵ ਪਤਾ ਕੀ ਆਂਦੇ? ਨਾਮ ਜਪਣਾ ਹੈ, ਕਿਰਤ ਕਰਨੀ ਤੇ ਵੰਡ ਛਕਣਾ ਹੈ, ਦਰਗਾਹ ਵਿੱਚ ਤੇਰੀ ਬਾਂਹ ਪਕੜਾਂਗਾ। ਉਹ ਜਹਾਂਗੀਰ ਓਹਲੇ ਜਿਹੇ ਹੋ ਕੇ ਸੁਣਦਾ ਆਂਦਾ, ਗੁਰੂ ਹਰਗੋਬਿੰਦ ਸਾਹਿਬ, ਸਿੱਖ ਜਗਤ 'ਚ ਤੇ ਸਨਾਤਨ ਮਤ 'ਚ ਸੁਣਿਆ ਹੈ ਮੁਕਤੀ ਸਭ ਤੋਂ ਵੱਡਾ ਰੁਤਬਾ ਹੈ। ਕਈ ਵਾਰ ਜਨਮਾਂ ਜਨਮੰਤਰਾਂ ਦੀ ਇਬਾਦਤ ਵੀ ਲੱਗ ਜਾਂਦੀ ਹੈ ਤੇ ਨਹੀਂ ਮਿਲਦੀ, ਤੁਸੀਂ ਟਕੇ ਦੇ ਭਾਅ ਹੀ ਵੇਚ ਦਿੱਤੀ ਜੇ। ਗੁਰੂ ਸਾਹਿਬ ਹੱਸ ਪਏ, ਕਹਿੰਦੇ, ਬਾਦਸ਼ਾਹ ਦੇਖ ਲੈ, ਤੇਰੇ ਦਰ ਤੇ ਟਕਾ ਇਹਨੇ ਚੜਾਇਆ ਸੀ, ਤੇਰੇ ਕੋਲ ਦੌਲਤਾਂ ਸ਼ੋਹਰਤਾਂ ਦੇ ਅੰਬਾਰ ਨੇ, ਕਿੱਥੇ ਡੋਲਿਆ, ਕਿੱਥੇ ਡਰਿਆ ਤੇਥੋਂ? ਤੇਰੇ ਰੁਤਬੇ ਨੂੰ ਠੋਕਰ ਮਾਰ ਕੇ ਸਾਡੇ ਚਰਨਾਂ ਵਿੱਚ ਆਇਆ ਹੈ, ਮੁਕਤੀ ਇਸ ਕਰਕੇ ਦੇ ਰਿਹਾ ਹਾਂ। ਇਹਦੇ ਸਾਵੇਂ, ਇਹਦੇ ਅੱਗੇ, ਇਹਦੇ ਸਨਮੁਖ ਦੁਨਿਆਵੀ ਰੁਤਬੇ ਕੋਈ ਮਾਇਨੇ ਨਹੀਂ ਰੱਖਦੇ, ਦੌਲਤ ਸ਼ੋਹਰਤ ਕੋਈ ਮਾਇਨੇ ਨਹੀਂ ਰੱਖਦੀ। ਇਹ ਲੱਖਪਤੀ ਹੈ ਜਾਂ ਕੱਖਪਤੀ ਹੈ, ਇਹਦਾ।